नमस्कार, तेज रिपोर्ट 24 में आप सभी का स्वागत है।
ਮੈਂ ਤਜਿੰਦਰ ਸਿੰਘ ਆਰਟਿਸਟ ਲੈ ਕੇ ਆਇਆ ਹਾਂ ਖੰਨਾ ਦੇ ਵਾਰਡ 13 ਅਤੇ 14 ਦੀ ਦਰਦਨਾਕ ਹਕੀਕਤ। 24 ਘੰਟੇ ਖੜਾ ਬਦਬੂਦਾਰ ਸਿਵਰੇਜ ਦਾ ਗੰਦਾ ਪਾਣੀ।
ਮੈਂ ਐਮਸੀ ਨੂੰ ਲਿਆ, ਮੈਂ ਰੱਸੀ ਨਾਲ ਤੇਰੇ ਸਾਹਮਣੇ ਬੰਨ ਕੇ ਦਿਖਾਨੀ। ਕਹਿੰਦਾ ਬੰਨ ਦੋ ਰੱਸੀ ਨਾਲ। ਮੈਂ ਕਿਹਾ ਲਿਆ ਤੂੰ ਐਮਸੀ ਨੂੰ ਲਿਆ, ਮੈਂ ਰੱਸੀ ਨਾਲ ਬੰਨ ਦੂੰਗੀ ਉਹਨੂੰ। ਬੱਚੇ ਵਿਚਾਰੇ ਸਾਰੇ ਇੱਥੇ ਖੜ ਜਾਂਦੇ ਨੇ।
तीन चार पहले डेथ हो चुकी है, ਕੈਂਸਰ, ਕਿਡਨੀ ਫੇਲ।
ਹੁਣ ਅਸੀਂ ਨਹੀਂ ਬਣਾਵਾਂਗੇ ਬਸ।
ਨਹੀਂ, ਤੁਸੀਂ
ਹੱਥ ਖੜੇ ਨੇ, ਹੁਣ ਨਹੀਂ ਬਣਾਵਾਂਗੇ ਅਸੀਂ। ਅਸੀਂ ਚੰਗਾ ਬੰਦਾ ਚੁਣਾਂਗੇ। ਹੁਣ ਅਸੀਂ ਚੰਗਾ ਬੰਦਾ ਚੁਣਾਂਗੇ ਜਿਹੜਾ ਸਾਡੇ ਗਲੀ ਦਾ ਹੱਲ ਕਰੇਗਾ।
ਨਹੀਂ ਚੰਗਾ।
ਚਾਹੇ ਕਮੇਟੀ ਘਰੇ ਜਾਓ, ਚਾਹੇ ਐਮਸੀਆਂ ਦੇ ਬੂਹੇ ਖੜਕਾ ਲਓ, ਕੋਈ ਹੱਲ ਨਹੀਂ ਹੋ ਰਿਹਾ ਸਾਡਾ। ਮੰਤਰੀ ਸਾਹਿਬ ਤਾਂ ਸਾਨੂੰ ਇਹੀ ਦਿਲਾਸਾ ਦਿੱਤਾ ਵੀ ਤੁਹਾਡੇ ਘਰ ਮਸ਼ੀਨਾਂ ਆਣਗੀਆਂ ਗਲੀ 'ਚ। ਪਰ ਮਸ਼ੀਨਾਂ ਜਦੋਂ ਵੀ ਆਈਆਂ ਨੇ, ਸਾਡੀ ਗਲੀ ਤੱਕ ਆਉਂਦੀਆਂ ਹੀ ਨਹੀਂ ਗੀਆਂ।
ਹਾਂ, ਹੁਣ
ਅਸੀਂ ਵੋਟਾਂ ਹੀ ਨਹੀਂ ਪਾਣੀਆਂ ਕਿਸੇ ਨੂੰ ਵੀ, ਜਿਹੜਾ ਮਰਜ਼ੀ ਐਮਸੀ ਆ ਜਾਏ।
ਜੀ।
ਕੋਈ ਵੜ ਕੇ ਦਿਖਾਵੇ ਉਰੇ, ਕੋਈ ਆਸ ਨਹੀਂ ਸਾਨੂੰ ਕਿਸੇ ਤੋਂ, ਪਰ ਅੱਕ ਚੁੱਕੇ ਆ।
ਖੜ ਜਾਂਦੇ ਨੇ ਸਾਰੇ ਮੱਛਰਾਂ 'ਚ, ਲੰਘਣਾ ਐਡਾ ਔਖਾ ਉਹਨਾਂ ਵਾਸਤੇ ਬੱਚਿਆਂ। ਗੰਦਗੀ ਹੈ, ਬੱਚੇ ਬਿਮਾਰ ਨੇ, ਹਰੇਕ ਬੱਚੇ ਨੂੰ ਇਨਫੈਕਸ਼ਨ ਹੈ, ਪੇਟ 'ਚ ਦਰਦ, ਸਰੀਰ ਠੀਕ ਨਾ ਨਾ, ਰੋਜ਼ ਬੁਖਾਰ ਚੜ੍ਹਨਾ। ਤੇ ਪਾਣੀ 'ਚ ਕੌਣ ਜ਼ਿੰਦਗੀ ਕੱਟ ਸਕਦਾ ਹੈ? ਇਸ ਤਰ੍ਹਾਂ ਕੋਈ ਜ਼ਿੰਦਗੀ ਕੱਟ ਸਕਦਾ ਹੈ? ਇੱਕ ਦਿਨ ਦਾ ਕੰਮ ਥੋੜੀ ਹੈ ਇਹ, ਰੋਜ਼ ਦਾ ਹੀ ਸਵੇਰੇ ਸ਼ਾਮੀ, ਸਵੇਰੇ ਸ਼ਾਮੀ।
ਰਸਤਾ ਖਰਾਬ ਆ, ਉਹਦਾ ਹੱਲ ਹੋਣਾ ਚਾਹੀਦਾ ਜੀ ਸਾਨੂੰ। ਇੱਥੇ ਵੀ ਅਸੀਂ ਬੇਨਤੀ ਕਰ ਕਰ ਚਲੇ ਗਏ, 5 ਸਾਲ ਹੋ ਗਏ ਵੀ ਸਾਡੇ ਰਸਤੇ ਦਾ ਹੱਲ ਹੋਵੇ ਜੀ।
ਚਾਹੀਦੇ ਨੇ ਜੇ ਐਮਸੀ ਬਣਦੇ ਨੇ, ਵੋਟਾਂ ਲੈਂਦੇ ਨੇ ਤੇ ਇਹ ਠੀਕ ਕਰਾਉਣ ਨਾ। ਅਸੀਂ ਵੋਟਾਂ ਪਾ ਦਿੰਦੇ ਹਾਂ, ਹਾਰ ਪਾ ਦਿੰਦੇ ਹਾਂ ਵੀ ਐਮਸੀ ਜਿੱਤ ਜਾਵੇ, ਉਹਦੀ ਤਨਖਾਹ ਲੱਗ ਜਾਵੇ, ਫਿਰ ਉਹ ਪੈਸੇ ਖਾ ਲਵੇ ਤੇ ਇਹਨੂੰ ਹੱਥ ਵੀ ਨਾ ਲਾਵੇ। ਸਾਰੇ ਗਾਲਾਂ ਕੱਢਦੇ ਨੇ। ਉਹ ਚਾਰ ਬੰਦੇ ਇੱਥੇ ਖੜ ਗਏ, ਕਹਿੰਦੇ ਭੈਣ ਜੀ ਤੁਸੀਂ ਐਮਸੀ ਨੂੰ ਕਹਿੰਦੇ ਕਿਉਂ ਨਹੀਂ? ਮੈਂ ਕਿਹਾ ਤੂੰ ਐਮਸੀ ਨੂੰ।
ਗੁਰਦੀਪ ਕੌਰ। 15 ਸਾਲ ਹੋ ਗਏ ਸਾਡੇ ਤਾਂ ਇਹ ਬਹੁਤ ਬੁਰਾ ਹਾਲ, ਬਾਂਕੇ ਦਿਹਾੜੇ ਨੇ ਤੇ ਬੱਚੇ ਸਕੂਲ ਜਾਂਦੇ ਨੇ, ਗਿਰ ਜਾਂਦੇ ਨੇ ਵਿੱਚ।
ਐਮਸੀਆਂ ਨੂੰ ਕਿਹਾ ਨਹੀਂ ਜੀ?
ਐਮਸੀਆਂ ਨੂੰ ਵੀ ਕਹਿ ਚੁੱਕੇ ਹਾਂ ਅਸੀਂ ਬਹੁਤ ਆਂਗੇ, ਹੁਣ ਅਸੀਂ ਨਹੀਂ ਬਣਾਵਾਂਗੇ।
ਐਮਸੀਆਂ ਦੀ ਚੱਲਦੀ ਹੈ, ਐਮਸੀਆਂ ਦੀ ਸੁਣਵਾਈ ਹੁੰਦੀ ਹੈ ਜੀ।
ਸਾਨੂੰ ਨਹੀਂ, ਸਾਡੀ ਸੁਣਾਈ ਨਹੀਂ ਹੁੰਦੀ ਬਸ।
ਹਾਂਜੀ।
उर्मिला देवी।
अच्छा, क्या
ऐसा है कि 3-4 साल से ऐसी इसी पानी में हम रह रहे हैं। इसमें डेंगू, मलेरिया हमारे इधर तीन चार, फिर अभी भी देख दो बंदों को कैंसर हैगा, वो बेचारे जूझ रहे हैं।
ਸਤਨਾਮ ਕੌਰ ਜੀ।
ਹਾਂਜੀ।
8 ਸਾਲ ਹੋ ਗਏ ਜੀ। ਹੱਲ ਨਹੀਂ ਹੁੰਦਾ, ਚਾਹੇ ਕਮੇਟੀ ਘਰੇ ਜਾਓ।
ਇਹ ਟੈਂਕਰ ਲੱਗਿਆ ਹੋਇਆ ਸੀ ਪਾਣੀ ਦਾ, ਕੋਈ ਹੱਲ ਹੈ ਜੀ ਕੋਈ ਨਹੀਂ?
ਇਹ ਟੈਂਕ ਚਾਹੇ ਚਾਰ ਲੈ ਜਾਣ, ਚਾਹੇ ਅੱਠ ਲੈ ਜਾਣ, ਪਾਣੀ ਇੱਥੇ ਦਾ ਇੱਥੇ ਹੀ ਹੈ। ਪਾਣੀ ਇੱਥੇ ਦਾ ਇੱਥੇ ਹੀ ਰਹਿੰਦਾ। ਰੋਜ਼ ਦਵਾਈਆਂ ਢੋਨੇ ਆ, ਪੈਰ ਸਾਡੇ ਗਲੇ ਪਏ ਨੇ। ਪਾਣੀ ਚ ਲੰਘਦੇ ਆ ਤਾਂ ਡਿੱਗਦੇ ਆ, ਸੱਟਾਂ ਖਾਂਦੇ ਆ, ਬੱਚੇ ਸੱਟਾਂ ਖਾਂਦੇ ਨੇ ਰੋਜ਼, ਬੂਟ ਜਰਾਬਾਂ ਗਿੱਲੀਆਂ ਕਰਕੇ ਜਾਂਦੇ ਨੇ ਜੀ।
ਚੁੱਕੇ ਆ। ਗਲੀ ਮੇਰੇ ਨਾਲ ਖੜੇ, 10-10 ਹਜ਼ਾਰ ਰੁਪਏ ਪਾ ਕੇ ਅਸੀਂ ਗਲੀ ਆਪਣੀ ਆਪ ਉੱਚੀ ਚੁਕਾਵਾਂਗੇ।
ਚੀਨਾਂ ਜਦੋਂ ਆ ਜਾਂਦੀਆਂ ਨੇ, ਪੋਲੀਟਿਕਸ ਕਰਨ ਲੱਗ ਜਾਂਦੇ ਨੇ, ਆਪਸ ਵਿੱਚ ਲੜਨ ਲੱਗ ਜਾਂਦੇ ਨੇ। ਐਮਸੀ ਉਹ ਕਹਿੰਦਾ ਮੈਂ ਲਿਆਂਦੀ, ਉਹ ਕਹਿੰਦਾ ਮੈਂ ਲਿਆਂਦੀ। ਮਸ਼ੀਨਾਂ ਫੇਰ ਮੋੜ ਦਿੰਦੇ ਨੇ, ਫੋਟੋਆਂ ਖਿੱਚ ਕੇ ਚੱਲ ਜਾਂਦੇ ਨੇ, ਕੰਮ ਤਾਂ ਕੋਈ ਹੋਇਆ ਨਹੀਂ।
ਮੇਰਾ ਨਾਮ ਅਜੈਬ ਸਿੰਘ ਹੈ ਜੀ। ਅਸੀਂ ਕਹਿਣਾ ਵੀ ਸਾਡੀ ਵਿਰੋਧੀ ਪਾਰਟੀ ਦੀ ਸਰਕਾਰ ਆ, ਉਹ ਸਾਡੀ ਬੇਵਾਹ ਹੋਈ ਪਈ ਹੈ। ਉਹਨਾਂ ਨੂੰ ਵੀ ਕਹਿੰਦੇ ਆ ਅਸੀਂ, ਸਰਕਾਰ ਵਾਲਿਆਂ ਨੂੰ ਵੀ ਕਹਿੰਦੇ ਆ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਅਸੀਂ ਜਿਵੇਂ ਕਹਿੰਦੇ ਨੇ ਵੀ ਚੱਕੀ ਦੇ ਦੋ ਪੀੜਾਂ ਦੇ ਵਿੱਚ ਕਣਕ ਪਿਸੀ ਜਾਂਦੀ ਹੈ, ਅਸੀਂ ਉਸ ਤਰ੍ਹਾਂ ਪਿਸ ਰਹੇ ਹਾਂ ਬਿਮਾਰੀਆਂ ਨਾਲ। ਉੱਥੇ ਕਦੇ ਡੇਂਗੂ ਹੋ ਜਾਂਦਾ, ਕਿਸੇ ਦੇ ਸੈੱਲ ਘਟ ਜਾਂਦੇ ਨੇ, ਬਹੁਤ ਤਰ੍ਹਾਂ ਦੀਆਂ ਬਿਮਾਰੀਆਂ। ਉਹ ਕਬਜ਼ਾ ਰੋਡ ਫੈਕਟਰੀ ਦਾ ਜੀ ਗਲੀ ਜਾਂਦੀ ਹੈ, ਮੋੜ ਮੁੜਦੀ ਹੈ, ਜੀਟੀ ਰੋਡ ਤੇ ਚੜ੍ਹਦੀ ਹੈ, ਸਾਰੇ ਪਾਸੇ ਹੀ ਹਾਲ ਹੈ। ਉਹ ਪਿੱਛੇ ਵੀ ਇਹੀ ਹੈ, ਜਿਹੜੇ ਮਰਜ਼ੀ ਗਲੀ 'ਚ ਚਲੇ ਜਾਓ, ਗੁਰਦੁਆਰਾ ਸਾਹਿਬ ਦੀ ਗਲੀ ਆ, ਉਹ ਵੀ ਉੱਥੇ ਹੀ ਹਾਲ ਹੈ। ਸਭ ਪਾਸੇ ਹੀ ਸੀਵਰੇਜ ਜਾਮ ਰਿਹਾ। ਔਰ 14 ਨੰਬਰ ਦੇ ਵਿੱਚ ਸਾਂਝੇ ਵਾਰਡ ਦੀ ਗਲੀ ਹੈ।
ਅੱਛਾ।
ਕੌਂਸਲਰ ਆਂਦੇ ਹੀ ਨਹੀਂ ਗਲੀ 'ਚ, ਫੋਨ ਕਰ ਕਰਕੇ ਹੰਬ ਜਾਈਦਾ ਹੈ। ਨਾ ਯਾਦੂ ਵੀਰ ਜੀ ਆਂਦੇ ਆ, ਨਾ ਕਈ ਵੀਰ ਜੀ ਆਂਦੇ ਆ, ਇੱਕ ਵੀ ਨਹੀਂ ਆਂਦਾ। ਫੋਨ ਕਰ, ਹਾਂ ਟੈਂਕਰ ਭੇਜਤਾ, ਇੱਕ ਟੈਂਕਰ ਨਾਲ ਕੀ ਹੁੰਦਾ ਹੈ? ਬੱਚੇ ਸਵੇਰੇ ਮੈਂ ਕਦੇ ਕਿਹਦੇ ਨਾਲ ਭੇਜਦੀ ਆ ਸਕੂਲ, ਕਦੇ ਕਿਹਦੇ ਨਾਲ, ਨਿੱਕੇ ਨਿੱਕੇ ਮੇਰੇ ਜਵਾਕ ਨੇ। ਤਾਂ ਜਿੰਦਾਬਾਦ ਮੁਰਦਾਬਾਦ ਵੀ ਕਰਿਆ ਉਹਨਾਂ ਨੂੰ, ਫੇਰ ਵੀ ਸ਼ਰਮ ਨਹੀਂ ਆਈ ਪ੍ਰਸ਼ਾਸਨ ਵਾਲਿਆਂ ਨੂੰ ਵੀ ਕੀ ਕਰੀਏ। ਐਮਐਲਏ ਸਾਹਿਬ ਦੇ ਦਫ਼ਤਰ ਵੀ ਜਾਏ ਆਏ। ਪਿਛਲੀ ਵਾਰ ਉਹਨਾਂ ਦੇ ਫਾਦਰ ਸਾਹਿਬ ਨੂੰ ਅਸੀਂ ਐਪਲੀਕੇਸ਼ਨ ਵੀ ਦੇ ਕੇ ਆਏ ਆ। ਉਹ ਕਹਿੰਦੇ ਹਾਂਜੀ ਹਫਤੇ ਤੁਹਾਡਾ ਨਿਕਾਸ ਹੋ ਜਾਊਗਾ। ਹਫਤੇ ਨੂੰ ਕੀ, 3 ਮਹੀਨੇ ਹੋ ਗਏ, ਅੱਜ ਤੱਕ ਪਾਣੀ ਨਹੀਂ ਨਿਕਲਿਆ ਹੈਗਾ।
ਚਿੱਕੜ ਅਤੇ ਗੰਦਗੀ ਨੇ ਵਾਸੀਆਂ ਦੀ ਜ਼ਿੰਦਗੀ ਨਰਕ ਬਣਾ ਦਿੱਤੀ। ਮੂੰਹ ਤੇ ਰੁਮਾਲ ਬੰਨ੍ਹ ਕੇ ਨਿਕਲਣਾ, ਸਕੂਲੀ ਬੱਚਿਆਂ ਦਾ ਜ਼ਹਿਰੀਲੇ ਪਾਣੀ ਚੋਂ ਲੰਘਣਾ, ਮੱਛਰ ਮੱਖੀਆਂ ਦੀ ਭਰਮਾਰ, ਇਹ ਹੈ ਰੋਜ਼ ਦੀ ਜੰਗ। ਲੋਕ 9-10 ਮੌਤਾਂ ਕੈਂਸਰ ਨਾਲ ਹੋਣ ਦੀ ਦੁਹਾਈ ਦੇ ਰਹੇ ਹਨ ਅਤੇ ਦਰਦ ਅਜੇ ਵੀ ਬਿਮਾਰੀਆਂ ਨਾਲ ਜੂਝਦੇ ਲੋਕ। ਇੱਕ ਬਜ਼ੁਰਗ ਔਰਤ ਦਾ ਦਰਦ, ਸਾਹ ਲੈਣਾ ਮੁਸ਼ਕਲ, ਨਾ ਡਾਕਟਰ, ਨਾ ਦਵਾਈ, ਨਾ ਸੁਣਵਾਈ। ਗੁੱਸੇ 'ਚ ਇਹ ਇੱਕ ਹੋਰ ਮਹਿਲਾ ਦਾ ਚੀਸ, ਅਸੀਂ ਵੋਟ ਨਹੀਂ ਪਾਵਾਂਗੇ, ਕੌਂਸਲਰ ਨੂੰ ਰੱਸੇ ਨਾਲ ਬੰਨਾਂਗੇ। ਵਾਸੀ ਚੇਤਾਵਨੀ ਦੇ ਰਹੇ ਹਨ। ਸਮੱਸਿਆ ਦਾ ਹੱਲ ਹੋਇਆ, ਜੇ ਨਾ ਹੋਇਆ ਤਾਂ ਸੜਕਾਂ ਜਾਮ ਕਰਾਂਗੇ। ਕੈਬਨਿਟ ਮੰਤਰੀ ਧਰਮਪ੍ਰੀਤ ਸਿੰਘ ਸੋਂਦ ਨੇ ਇੱਕ ਹਫ਼ਤੇ 'ਚ ਹੱਲ ਕਰਨ ਦਾ ਵਾਅਦਾ ਕੀਤਾ, ਪਰ ਦੁੱਖ ਤਕਲੀਫਾਂ ਬਿਮਾਰੀਆਂ ਨੇ ਲੋਕਾਂ ਦਾ ਸਬਰ ਤੋੜ ਦਿੱਤਾ। ਸਵਾਲ ਹੈ ਕਿ ਵਾਅਦੇ ਪੂਰੇ ਹੋਣਗੇ ਜਾਂ ਲੋਕ ਇਸ ਨਰਕ 'ਚ ਜੀਣ ਲਈ ਮਜਬੂਰ ਰਹਿਣਗੇ? Tej Report 24 ਨਿਊਜ਼'ਰੱਖੇਗਾ ਨਜ਼ਰ। ਆਪਣੀ ਰਾਏ ਕਮੈਂਟ 'ਚ ਜ਼ਰੂਰ ਸਾਂਝੀ ਕਰੋ। ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਾ ਬਟਨ ਦਬਾਓ। ਨਮਸਕਾਰ।
देखिए ਤਜਿੰਦਰ ਸਿੰਘ ਆਰਟਿਸਟ ਵਿਸ਼ੇਸ਼ ਕਵਰੇਜ।
ਸਾਡਾ ਹੈਗਾ ਜੀ ਵਾਰਡ ਨੰਬਰ 13 14 ਦੇ ਵਿੱਚ, ਜਿਹੜਾ ਕਿ ਇੰਨੀਆਂ ਕਿ ਜ਼ਿਆਦਾ ਬਿਮਾਰੀਆਂ ਫੈਲ ਰਹੀਆਂ ਨੇ ਜੀ, ਜਿਹਦੇ ਵਿੱਚ ਤੁਸੀਂ ਲਾ ਲਓ ਵੀ ਕੈਂਸਰ ਨਾਲ ਤਕਰੀਬਨ ਤਕਰੀਬਨ ਸਾਡੇ 9 ਡੈਥ ਹੋ ਚੁੱਕੀਆਂ ਨੇ। 10 ਸਾਲ ਰਹਿ ਗਏ ਐਮਸੀ, ਕਿੰਨੇ ਸਾਲ ਹੋ ਗਏ, 20-20 ਸਾਲ ਹੋ ਗਏ ਉੱਥੇ ਰਹਿੰਦੇ ਨੂੰ ਪਬਲਿਕ ਨੂੰ, ਬਟ ਉੱਥੇ ਕੋਈ ਸੀਵਰੇਜ ਨਹੀਂ ਪਾਇਆ। ਸੀਵਰੇਜ ਤੱਕ ਸੜਕ ਤੱਕ ਨਹੀਂ ਬਣੀ ਕੋਈ।
ਤੁਹਾਡੇ ਮਿਊਨਿਸਪੈਲਿਟੀ ਦਾ ਐਮਸੀ ਕੌਣ ਹੈ? ਮਿਊਨਿਸਪਲ
ਤੇ ਜਾਦਵਿੰਦਰ ਸਿੰਘ ਜਾਦੂ ਜੀ, ਉਹਨਾਂ ਦੇ ਵਾਈਫ ਨੇ ਕਾਉਂਸਲਰ, ਠੀਕ ਹੈ ਜੀ। ਉਹ 10 ਸਾਲ ਤੋਂ ਲਗਾਤਾਰ ਉੱਥੇ ਕਾਉਂਸਲਰ ਨੇ ਤੇ 14 ਨੰਬਰ ਵਾਰਡ ਤੋਂ ਸਾਡੇ ਘਈ ਜੀ ਨੇ ਐਮਸੀ, ਸੰਦੀਪ ਘਈ ਜੀ।
ਦੋਵਾਂ ਤੋਂ ਹੀ ਮਸਲਾ ਹੱਲ ਹੋਇਆ?
ਦੋਨਾਂ ਤੋਂ ਮਸਲਾ ਹੱਲ ਨਹੀਂ ਹੋਇਆ ਹੈਗਾ ਜੀ। ਸਾਰਿਆਂ ਕੋਲ ਅਸੀਂ ਕਮੇਟੀ 3 ਘੰਟੇ ਅਸੀਂ ਮੀਂਹ ਦੇ ਵਿੱਚ ਬੈਠੇ ਰਹੇ ਕਮੇਟੀ ਦਫ਼ਤਰ ਦੇ ਬਾਹਰ ਹੀ। ਸਾਨੂੰ ਪ੍ਰਸ਼ਾਸਨ ਨੇ ਆ ਕੇ ਇੱਕ ਵਾਰ ਸਾਡੀ ਸਾਰ ਨਹੀਂ ਲਈ ਮੀਂਹ ਦੇ ਵਿੱਚ। ਠੀਕ ਹੈ ਜੀ।
ਉਹ ਪੈਪ ਮੈਂ ਕਹਿ ਕੇ ਪਵਾਇਆ।
ਠੀਕ ਹੈ ਜੀ।
ਇਹਨਾਂ ਤੋਂ ਨਹੀਂ ਸੀ ਪੈਂਦਾ ਉਹ ਪੈਪ।
ਠੀਕ ਹੈ ਜੀ।
ਮੈਨੂੰ ਪਤਾ ਉਹ ਕਿਵੇਂ ਪਵਾਇਆ। ਕੋਈ ਬੰਦਾ ਉਹਦੇ ਤੇ ਪੈਪ ਨੂੰ ਪਾਉਣ ਨੂੰ ਤਿਆਰ ਤੱਕ ਨਹੀਂ ਸੀ।
ਠੇਕੇਦਾਰ।
ਵਾਰਡ ਨੰਬਰ 13 ਤੇ ਵਾਰਡ ਨੰਬਰ 14 ਤੋਂ, 13 ਤੋਂ ਚੱਲ ਕੇ ਅੱਜ ਤਕਰੀਬਨ ਤਕਰੀਬਨ 100 ਤੋਂ ਵੱਧ ਸਾਡੀਆਂ ਮਾਤਾਵਾਂ ਤੇ ਭੈਣਾਂ ਮੇਰੇ ਕੋਲ ਸਾਈਨ ਕਰਕੇ ਅੱਜ ਇੱਕ ਸਮਝ ਲਓ ਵੀ ਆਪਣੀ ਐਪਲੀਕੇਸ਼ਨ, ਆਪਣੀ ਦਰਖਾਸਤ ਲੈ ਕੇ ਆਏ ਨੇ ਕਿ ਸਾਡੇ ਵਾਰਡ ਨੰਬਰ 13 ਦੇ ਵਿੱਚ ਗਲੀਆਂ ਦੇ ਵਿੱਚ ਪਾਣੀ ਖੜਾ ਹੈ, ਕਈ ਗਲੀਆਂ 'ਚ, 14 'ਚ ਵੀ ਕਈ ਗਲੀਆਂ 'ਚ ਪਾਣੀ ਖੜਾ ਹੈ।
8 ਸਾਲ 20 ਸਾਲ ਹੋ ਗਏ ਜੀ। ਸਾਨੂੰ 22 ਸਾਲ, 20 ਸਾਲ ਹੋ ਗਏ।
ਸੁਣਨ ਵਾਲੀ ਗੱਲ, 20 ਸਾਲ ਵੀ ਕਹਿ ਰਹੇ ਆ।
ਮੈਂ ਲਖਵੀਰ ਸਿੰਘ ਐਡਵੋਕੇਟ ਹਾਂ ਜੀ, ਵਾਰਡ ਨੰਬਰ 13 14 ਤੋਂ ਵਸਨੀਕ ਹਾਂ। ਇੱਥੇ ਮੌਤਾਂ ਵੀ ਹੋ ਚੁੱਕੀਆਂ ਨੇ, ਕੈਂਸਰ ਵਰਗੀਆਂ ਬਿਮਾਰੀਆਂ। ਹੁਣ ਜਿਹੜੇ ਗੰਦੇ ਪਾਣੀ ਦੇ ਵਿੱਚ ਦੀ ਲੰਘ ਕੇ ਆਉਂਦੇ, ਉਹਨਾਂ ਦੇ ਫਿੰਸੀਆਂ, ਫੋੜੇ। 10 ਸਾਲ ਦੇ ਕਰੀਬ ਹੋ ਚੁੱਕਿਆ ਵਾ ਜੀ। 10 ਸਾਲ ਤੋਂ ਲਗਾਤਾਰ ਕਾਉਂਸਲਰ ਨੇ ਜਿਹੜੇ 14 ਨੰਬਰ ਵਾਰਡ ਦੇ ਵਿੱਚ ਨੇ। ਉਸ ਤੋਂ ਪਹਿਲਾਂ 5 ਸਾਲ ਸੁਧੀਰ ਸੋਨੂ ਜੀ ਸੀਗੇ, ਉਸ ਤੋਂ ਬਾਅਦ ਹੁਣ ਸੰਦੀਪ ਘਈ ਜੀ ਨੇ 5 ਸਾਲ ਤੋਂ ਜੀ।
ਅੱਛਾ ਜੀ।
ਠੀਕ ਹੈ ਜੀ। ਵਿੱਚ ਅਸੀਂ 3 ਘੰਟੇ ਬਾਹਰ ਬੈਠੇ ਰਹੇ, ਉਹ ਸਾਡੇ ਨਾਲ ਬੈਠੇ ਰਹੇ ਸਾਰੇ, ਤੇ ਉਦੋਂ ਵੀ ਸਾਨੂੰ ਕਿਸੇ ਨੇ ਸਾਥ ਨਹੀਂ ਦਿੱਤਾ ਹੈਗਾ। ਤਾਂ ਕੇ ਉੱਥੇ ਵੀ ਸਾਡੀ, ਮੇਰੇ ਬੱਚਿਆਂ ਨੇ ਸਕੂਲ ਜਾਣਾ ਹੁੰਦਾ ਵਾ ਜੀ, ਤੇ ਉਹ ਵੀ ਗੰਦੇ ਪਾਣੀ ਦੇ ਵਿੱਚ ਦੀ ਲੰਘ ਕੇ ਜਾਂਦੇ ਨੇ ਸਕੂਲ ਜਾਣ ਵਾਸਤੇ ਸਵੇਰੇ ਸਵੇਰੇ ਬੱਚੇ। ਮੰਤਰੀ ਸਾਹਿਬ ਦਾ ਇਹੀ ਕਹਿਣਾ ਵੀ ਅਸੀਂ ਮਸ਼ੀਨਾਂ ਮੰਗਾ ਦਿੰਦੇ ਆ। ਜੋ ਪਹਿਲਾਂ ਮਸ਼ੀਨ ਆਈ ਸੀਗੀ ਇੱਕ ਵਾਰੀ ਸਫਾਈ ਵਾਸਤੇ, ਉਹ ਮਸ਼ੀਨ ਹੁਣ ਦੁਬਾਰੇ ਉਹ ਕਹਿੰਦੇ ਵੀ ਅਸੀਂ ਇੱਕ ਦੋ ਦਿਨ ਦੇ ਵਿੱਚ ਕਰਵਾ ਦਿੰਦੇ ਆ। ਤੇ ਹੁਣ ਸੀਵਰੇਜ ਮੈਡਮ, ਸੀਵਰੇਜ ਬੋਰਡ ਦੇ ਜਿਹੜੇ ਮੈਡਮ ਨੇ, ਉਹ ਆਏ ਹੋਏ ਨੇ, ਉਹ ਦੇਖ ਰਹੇ ਨੇ, ਸਾਰਾ ਸਰਵੇ ਕਰ ਰਹੇ ਨੇ। ਉਹ ਕਹਿੰਦੇ ਬਸ ਇੱਕ ਦੋ ਦਿਨ ਦੇ ਵਿੱਚ ਅਸੀਂ ਮਸ਼ੀਨ ਬੁਲਾ ਕੇ, ਠੀਕ ਹੈ ਜੀ, ਜੇ ਸਾਡਾ ਇਹ ਮਸਲਾ ਨਹੀਂ ਹੱਲ ਹੁੰਦਾ ਹੈਗਾ ਜੀ, ਤਾਂ ਫਿਰ ਅਸੀਂ ਸਾਰੇ ਇਕੱਠੇ ਹੋ ਕੇ ਜਿਵੇਂ ਵੀ ਸਾਡੇ ਵਿਉਂਤਬੰਦੀ ਬਣੂਗੀ, ਤਾਂ ਫਿਰ ਸਾਨੂੰ ਪ੍ਰੋਟੈਸਟ ਕਰਨਾ ਪਿਆ, ਵੱਡੇ ਲੈਵਲ ਤੇ ਕਰਨਾ ਪਿਆ, ਕਮੇਟੀ ਦਫ਼ਤਰ ਕਰ ਚੁੱਕੇ ਹਾਂ, ਜੇ ਸਾਨੂੰ ਰੋਡ ਵੀ ਜਾਮ ਕਰਨਾ ਪਿਆ, ਕੁਝ ਵੀ ਕਰਨਾ ਪਿਆ, ਜੇ ਸਾਡਾ ਹੱਲ ਨਹੀਂ ਹੁੰਦਾ ਤਾਂ ਅਸੀਂ ਹਰ ਇੱਕ ਚੀਜ਼ ਕਰਨ ਲਈ ਤਿਆਰ।
ਕਿਹੜੇ ਕਿਹੜੇ?
ਨੰਬਰ 13 14 ਦਾ ਤਾਂ ਵਾਰਡ ਅਗਵਾਈ ਕਰ ਰਿਹਾ।
ਅੱਛਾ, ਠੀਕ ਹੈ।
ਮੈਂ ਇਕੱਲਾ ਨਹੀਂ ਅਗਵਾਈ ਕਰ ਰਿਹਾ, ਸਾਡਾ ਪੂਰਾ ਵਾਰਡ ਅਗਵਾਈ ਕਰ ਰਿਹਾ। ਦੇਖੋ ਹੁਣ ਤੁਸੀਂ ਦਿਖਾ ਦਿਓ ਇੱਕ ਵਾਰੀ।
ਇਹ 8 8 10 ਸਾਲ ਹੋ ਗਏ ਜੀ ਇਸ ਪਾਣੀ ਦੀ ਸਮੱਸਿਆ। ਸਾਡੇ ਆ ਪਾਣੀ ਜਿਹੜੇ ਗੋਡੇ ਗੋਡੇ ਪਾਣੀ ਖੜਾ ਰਹਿੰਦਾ, 12 ਮਹੀਨੇ 30 ਦਿਨ ਖੜਾ ਹੀ ਰਹੂਗਾ। ਮੰਨ ਲਓ ਇਹ ਸਾਨੂੰ ਬਹਾਨੇ ਲਾਉਂਦੇ ਆ ਕਮੇਟੀ ਵਾਲੇ ਕਿ ਸਾਡੀਆਂ ਮੋਟਰਾਂ ਖਰਾਬ ਨੇ ਜੀ। ਜੇ ਮੋਟਰਾਂ ਖਰਾਬ ਨੇ ਤੇ ਤੁਸੀਂ ਪਾਣੀ ਦਾ ਕੋਈ ਲੈਵਲ, ਕੋਈ ਇਹਦੀ ਸੀਵਰੇਜ ਦੀ ਪ੍ਰੋਪਰਲੀ ਸਫਾਈ ਤਾਂ ਕਰਾਓ।
ਕੋਈ ਟੈਂਕਰ ਵਗੈਰਾ ਆਉਂਦੇ ਨਹੀਂ ਪਾਣੀ?
ਟੈਂਕਰ ਨਹੀਂ ਜੀ, ਕਦੇ ਕਦਾਈ ਆ ਗਿਆ, ਆ ਗਿਆ, ਨਹੀਂ ਇੱਕ ਟੈਂਕਰ ਨਾਲ ਨਹੀਂ ਹੱਲ ਹੁੰਦਾ। ਤੇ ਚਾਰ ਗਲੀਆਂ ਦਾ ਪਾਣੀ ਇੱਥੇ।
ਮੇਰੇ ਫਾਦਰ ਸਾਹਿਬ ਦੀ ਖੁਦ ਦੀ ਡੈਥ ਹੋ ਚੁੱਕੀ ਹੈ ਕੈਂਸਰ ਦੇ ਨਾਲ ਅੱਜ ਤੋਂ 3 ਮਹੀਨੇ ਪਹਿਲਾਂ। ਇੱਥੇ ਤਕਰੀਬਨ 10 ਦੇ ਕਰੀਬ, 9 ਤੇ 10 ਦੇ ਕਰੀਬ ਦੀ ਡੈਥ ਹੋ ਚੁੱਕੀ ਹੈ ਕੈਂਸਰ ਦੇ ਨਾਲ, ਪਰ ਹਜੇ ਤੱਕ ਪ੍ਰਸ਼ਾਸਨ ਜਾਗਿਆ ਨਹੀਂ। ਤੇ ਹੁਣ ਨਾਮ ਨਵਦੀਪ ਸ਼ਰਮਾ ਜੀ। ਇਹ ਪਾਣੀ ਇੱਥੇ ਖੜਾ ਰਹਿੰਦਾ ਹਰ ਟਾਈਮ ਜਦੋਂ ਮਰਜ਼ੀ। 13 ਤੇ 14 ਸਾਰੀਆਂ ਗਲੀਆਂ 'ਚ ਪਾਣੀ ਖੜਾ ਪਿਆ ਜੀ। ਕੋਈ ਗਲੀ ਇਸ ਤਰ੍ਹਾਂ ਦੀ ਜਿਸ 'ਚ ਪਾਣੀ ਨਾ ਹੋਵੇ ਗੰਦਾ। ਕੈਂਸਰ ਦਾ ਨਾਲ ਕਈ ਡੈਥ ਹੋ ਗਈਆਂ ਹੈ, ਮਲੇਰੀਆ ਕੈਂਸਰ ਨਾਲ ਹਜੇ ਵੀ ਹੈਗੇ ਆ। ਮਲੇਰੀਆ, ਲੱਤਾਂ ਦੇ ਖਾਜ ਹੋ ਰਹੀ ਹੈ, ਦਾਣੇ ਨਿਕਲੇ, ਫਿੰਸੀਆਂ ਹੋ ਰਹੀਆਂ ਨੇ, ਪਰ ਪ੍ਰਸ਼ਾਸਨ ਨਹੀਂ ਜਾ ਰਿਹਾ।
ਨਗਰ ਕੌਂਸਲ
ਕੋਈ ਬੰਦਾ ਨਹੀਂ ਇੱਥੇ ਆਂਦਾ, ਸਿਰਫ ਇੱਕ ਰਾਜਨੀਤੀ ਹੀ ਚੱਲਦੀ ਹੈ।
ਅਗਲਾ
ਸਾਨੂੰ ਇੱਕ ਹਫ਼ਤੇ ਦਾ ਭਰੋਸਾ ਦਿੱਤਾ, ਇੱਕ ਹਫ਼ਤੇ ਵਿੱਚ ਤੁਹਾਡਾ ਹੱਲ ਹੋ ਜਾਊਗਾ। ਅਗਰ ਹੱਲ ਨਹੀਂ ਹੁੰਦਾ ਤਾਂ ਅਸੀਂ ਵਾਰਡ ਨੰਬਰ 13 ਤੇ 14 ਸਭ ਨੂੰ ਇਕੱਠਾ ਨਾਲ ਲੈ ਕੇ ਅਸੀਂ ਰੋਡ ਜਾਮ ਕਰਾਂਗੇ।
Tej Report 24 में आप सभी देखिए ਤਜਿੰਦਰ ਸਿੰਘ ਆਰਟਿਸਟ ਵਿਸ਼ੇਸ਼ ਕਵਰੇਜ।